ਦੋਸਤੋ, ਇੱਕ ਸ਼ਾਰਟ ਵੀਡੀਓ ਕਵਰ ਕਰਨ ਲੱਗੇ ਆ ਪਿੰਡ ਕੈਰੋ, ਤਹਿਸੀਲ ਪੱਟੀ, ਜ਼ਿਲ੍ਹਾ ਤਰਨ ਤਾਰਨ ਸਾਹਿਬ। ਇੱਕ ਤਿਆਰ ਮੱਝ ਵਿਕਾਊ ਆ ਗਰਲਾਲ ਵੀਰ ਹੋਣਾਂ ਕੋਲ ਤੇ ਲੈਨੇ ਆ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਚੜ੍ਹਦੀ ਕਲਾ, ਕਿਰਪਾ ਮਹਾਰਾਜ ਦੀ।
ਠੀਕ ਹੈ ਜੀ। ਤੇ ਦਈਏ ਡਿਟੇਲ ਇਹਦੀ।
ਇਹ ਵੀ ਤੀਜੇ ਸੂਏ ਝੋਟੀ।
ਤੀਜੇ ਸੂਏ ਹਨਾ?
ਹਾਂਜੀ ਹਾਂਜੀ ਹਾਂਜੀ।
ਦਿਨ ਕਿੰਨੇ ਕੁ ਲੈਂਦੀ ਜੀ?
ਦਿਨ ਵੀ 3 ਤਰੀਕ ਨੂੰ ਦਿਨ ਪੂਰੇ ਹੁੰਦੇ ਆ। ਤੇ ਆਪਾਂ ਕੋਈ 5 ਨੂੰ ਮੰਨ ਲਏ, 7 ਨੂੰ ਮੰਨ ਲਏ, ਉਹ 2 ਦਿਨ ਉੱਤੇ ਲਾ ਲਓ।
ਹਾਂਜੀ। ਹਾਂਜੀ ਹਾਂਜੀ।
ਤੇ ਬਾਕੀ ਤੁਹਾਡੇ ਸਾਹਮਣੇ ਹੀ ਆ।
ਠੀਕ ਹੈ। ਰਿਕਾਰਡ ਰਿਕੂਡ ਵੀਰ ਜੀ ਕੀ ਦੱਸਿਆ ਦੁੱਧ ਦਾ ਉਹਨਾਂ?
ਰਿਕਾਰਡ ਵੀ 13-14 ਲੀਟਰ ਦੱਸਿਆ।
ਤੇ ਚਵਾਈ ਚੁਈ ਦੀ ਕਿਸ ਤਰ੍ਹਾਂ ਜੀ?
ਚਵਾਈ ਚੁਈ ਥਣ ਓਕੇ ਵੀਰ, ਭਾਰ ਪਿਛਲੇ ਪੂਰੀ ਗਰੰਟੀ ਹੋਊਗੀ।
ਓਕੇ। ਤੇ ਕਰਾਈਏ ਚੈੱਕ ਮਾੜਾ ਜਿਹਾ ਇੱਕ ਤੋਰ ਕੇ ਭਰਾ।
ਹਾਂਜੀ ਹਾਂਜੀ। ਐ ਜੰਮੀ ਪਲੀ ਪੂਰੀ ਦੇ।
ਹਾਂਜੀ ਹਾਂਜੀ, ਪੂਰੀ ਪਾਲੀ ਹੈ।
ਲੇਵਾ ਲੂਆ ਵੇਖੋ, ਉਹਨਾਂ ਹੀ ਗਾਂਹ ਉਹਨਾਂ ਪਛਾਣ ਨੂੰ।
ਹਾਂ, ਮੋੜ ਲਿਆਓ ਵੀਰ ਜੀ। ਜਫਰਾਬਾਦੀ ਜਾ ਗਈ ਵੀਰ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਇਹ ਕਰਮਾਂ ਵਾਲੀ ਜਿੰਨੇ ਦਿੰਦੀ ਕੱਟੀਆਂ ਦਿੰਦੀ ਆ।
ਅੱਛਾ, ਕੱਟੀਆਂ ਦਿੰਦੀ ਹੈ।
ਹਾਂਜੀ ਹਾਂਜੀ।
ਮੁੱਲ ਵੀਰ ਜੀ ਫਿਰ ਆਪਾਂ ਕੀ ਕਰਦੇ ਜੋ?
ਮੁੱਲ ਵੀਰ ਆਪਾਂ 85 90 ਕਰ ਲਈਏ, ਆਪਾਂ 82,000 ਚ 100 ਕਿਲੋਮੀਟਰ ਪਹੁੰਚ ਕਰ ਦਾਂਗੇ।
ਹਾਂਜੀ, ਠੀਕ ਹੈ ਭਰਾ ਜੀ।
ਹਾਂਜੀ, ਬਾਕੀ ਹੋਰ ਵੀ ਕੋਈ ਫੋਨ ਕਰੇ ਮਾਣ ਤਾਨ ਹੋਊਗਾ, ਕੋਈ ਗੱਲ ਨਹੀਂ।
ਓਕੇ ਭਰਾ ਜੀ।
ਹਾਂਜੀ ਹਾਂਜੀ।